ਬਿਲਕੁਲ ਜੀ, ਬੜੀ ਖੁਸ਼ੀ ਦੀ ਗੱਲ ਹੈ। ਅੱਜ ਅੰਤਰਰਾਸ਼ਟਰੀ ਯੋਗ ਦਿਵਸ ਦੇ ਵਿੱਚ ਬਟਾਲਾ ਵਾਸੀਆਂ ਨੇ ਕਾਫੀ ਯੋਗਦਾਨ ਪਾਇਆ ਔਰ ਮੈਂ ਕਹਿ ਸਕਦਾ ਵੀ ਸਾਡੇ ਜਿਹੜੇ ਦੂਰੋਂ ਚੰਡੀਗੜ੍ਹ ਤੋਂ ਵੀ ਜਿਹੜੇ ਆਏ ਨੇ, ਮੈਂ ਇਹਨਾਂ ਦਾ ਵੀ ਦਿਲੀ ਧੰਨਵਾਦ ਕਰਦਾ, ਸਾਰੇ ਆਫੀਸਰ ਸਾਹਿਬਾਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਇੱਕ ਮੈਸੇਜ ਹੈ, ਸਿਹਤ ਹੈ। ਜੇ ਇਨਸਾਨ ਬਿਮਾਰੀਆਂ ਤੋਂ ਦੂਰ ਹੈ ਤੇ ਉਹਦੀ ਜ਼ਿੰਦਗੀ ਹੈ, ਜ਼ਿੰਦਗੀ ਉਹਦੀ ਸਵਰਗ ਹੈ, ਠੀਕ ਹੈ। ਬਟ ਕਿਤੇ ਨਾ ਕਿਤੇ ਜਿਹੜੇ ਯੋਗਾ ਨਹੀਂ ਕਰਦੇ, ਮੇਰਾ ਉਹਨਾਂ ਨੂੰ ਵੀ ਮੈਸੇਜ ਹੈ ਵੀ ਦੇਖੋ, ਜ਼ਿੰਦਗੀ ਤਦ ਹੀ ਹੈ ਜੇ ਤੁਸੀਂ ਠੀਕ ਹੋ, ਤੁਸੀਂ ਸਿਹਤਮੰਦ ਹੋ। ਜੇ ਯੋਗਾ ਕਰਾਂਗੇ ਤੇ ਮੈਨੂੰ ਇੰਨਾ ਪਤਾ ਵੀ ਅੱਧੀਆਂ ਬਿਮਾਰੀਆਂ ਜਿਹੜੀਆਂ ਉਹ ਬੰਦੇ ਦੀਆਂ ਘਟ ਜਾਂਦੀਆਂ ਨੇ। ਸੋ ਉਹਦੇ ਨਾਲ ਸਰੀਰ ਵੀ ਫਿਟ ਰਹਿੰਦਾ ਹੈ। ਸੋ ਮੇਰੇ ਅੱਜ ਕਹਿਣ ਦਾ ਭਾਵ ਇਹ ਹੈ ਵੀ ਯੋਗਾ ਇੱਕ ਜ਼ਿੰਦਗੀ ਦਾ ਹਿੱਸਾ ਹੋਣਾ ਚਾਹੀਦਾ। ਸੋ ਰਿਣੀ ਆ ਜਿਹੜਾ ਉਪਰਾਲਾ ਜਿਹੜਾ ਹੈ ਬਟਾਲਾ ਵਾਸੀਆਂ ਦੇ ਵੀ ਹਿੱਸੇ ਆਇਆ ਔਰ ਸਾਰੇ ਬਟਾਲਾ ਵਾਸੀ ਜਿਹੜੇ ਨੇ ਸਾਰੇ ਇਕੱਠੇ ਹੋਏ, ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ।
ਭਾਰਤੀ ਯੋਗ ਸੰਸਥਾਨ ਵੱਲੋਂ ਮੈਂ ਜ਼ਿਲ੍ਹਾ ਪ੍ਰਮੁੱਖ ਨਵੀਨ ਸਾਰਿਆਂ ਦਾ ਇੱਕ ਜਿੱਥੇ ਸਵਾਗਤ ਕਰਦਾ ਵਾਂ, ਉੱਥੇ ਇੱਕ ਆਵਾਹਨ ਵੀ ਕਰਦਾ ਵਾਂ ਕਿ ਸਾਰੇ ਯੋਗ ਜਿਹੜਾ ਵਾ ਇੱਕ ਦਿਨ ਦਾ ਕੰਮ ਨਹੀਂ ਹੈਗਾ। ਯੋਗ प्रतिदिन योग है, एक दिन योग नहीं है, योग प्रतिदिन योग है। तो एक स्वस्थ व्यक्ति ही अपने परिवार को, अपने शहर को, अपने समाज को और अपने देश को आगे ले जा सकता है। इसके लिए हमें नित्य योग करना चाहिए। हमारे प्रधानमंत्री जी का और हमारे जो प्रदेश के मुख्यमंत्री जी हैं, वो दोनों ही इस कार्य में हमारा खूब सहयोग दे रहे हैं, हमें मोटिवेट कर रहे हैं। देखिए, और भी बहुत सी चीज़ें हैं शरीर को स्वस्थ रखने के लिए। योग ही क्यों? योग केवल शरीर को स्वस्थ नहीं रखता, ये हमारे मन को स्वस्थ रखता है, क्योंकि जिसका मन कमज़ोर हो जाता है, वही नशे में जाता है, वही अपने मार्ग से भटकता है। और जब मन स्ट्रांग होता है, फिर हमारी आध्यात्मिक उन्नति होती है। तो ये तो एक आध्यात्मिक उन्नति का मार्ग है जो हमारे ऋषि मुनियों ने हमें दिया है। तो हम एक दिन योग नहीं, प्रतिदिन योग अपनाएं।
ਸਭ ਤੋਂ ਪਹਿਲਾਂ ਤੇ ਧੰਨਵਾਦ ਕਰਾਂਗਾ ਬਟਾਲੇ ਦੀ ਮਾਨਯੋਗ ਪ੍ਰੈਸ, ਜਿਨ੍ਹਾਂ ਨੇ ਕਿ ਆਪਣਾ ਟਾਈਮ ਦੇ ਕੇ ਸਾਡੇ ਇਸ ਕਾਰਜਕ੍ਰਮ ਨੂੰ ਬਹੁਤ ਸਕਸੈਸਫੁਲ ਬਣਾਇਆ। ਅਸੀਂ ਭਾਰਤੀ ਯੋਗ ਸੰਸਥਾਨ ਵੱਲੋਂ ਅੱਜ ਦੇ ਦਿਵਸ ਦੀ ਸਾਰਿਆਂ ਨੂੰ ਵਧਾਈ ਦਿੰਦੇ ਹਾਂ। ਔਰ ਜਿਸ ਤਰ੍ਹਾਂ ਕਿ ਸਾਡੇ ਜਨਰਲ ਸੈਕਟਰੀ ਸਾਹਿਬ ਖੁੱਲਰ ਸਾਹਿਬ ਨੇ ਦੱਸਿਆ ਕਿ 365 ਦਿਨ ਆਪਾਂ ਲਗਾਤਾਰ ਯੋਗ ਇੱਥੇ ਬਟਾਲੇ ਦੀਆਂ ਵਿਭਿੰਨ ਵਿਭਿੰਨ ਕਲਾਸਾਂ ਵਿੱਚ ਕਰਾਉਂਦੇ ਹਾਂ ਔਰ ਸਾਰਿਆਂ ਨੂੰ ਇਹ ਆਗ੍ਰਹਿ ਕਰਨੇ ਆ ਕਿ ਉਹ ਕਲਾਸਿਸ ਵਿੱਚ ਆਓ ਤੇ ਇਹਦਾ ਫਾਇਦਾ ਯੋਗ ਦਾ ਵੱਧ ਤੋਂ ਵੱਧ ਲਓ। ਦੂਸਰਾ, ਹਜੀਰਾ ਪਾਰਕ ਦੀ ਜਿਹੜੀ ਮੈਨੇਜਮੈਂਟ ਆ, ਆਰਕੀਓਲੋਜੀਕਲ ਸਰਵੇ ਆਫ ਇੰਡੀਆ ਜਿਹੜਾ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਇਸ ਵਾਰੀ ਉਹਨਾਂ ਨੇ ਇਸ ਫੰਕਸ਼ਨ ਨੂੰ ਆਪਣਾ ਪੂਰਾ ਸਹਿਯੋਗ ਦਿੱਤਾ ਔਰ ਆਪਣੇ ਉੱਚ ਅਧਿਕਾਰੀ ਐਸ.ਸੀ. ਸ਼ਰਮਾ ਜੀ, ਜਿਹੜੇ ਕਿ ਅਸੀਂ ਮਤਲਬ ਸੁਪਰਡੈਂਟ ਇੰਜੀਨੀਅਰ ਨੇ ਚੰਡੀਗੜ੍ਹ ਤੋਂ, ਉਹ ਸਪੈਸ਼ਲ ਆਏ ਨੇ। ਅਸੀਂ ਦ੍ਰਿਸ਼ਟੀ ਕਲੱਬ ਔਰ ਫਿਰ ਮੈਂ ਅੱਜ ਬਾਅਦ ਵਿੱਚ ਬਟਾਲੇ ਦੀ ਮਾਨਯੋਗ ਪ੍ਰੈਸ, ਖਾਸ ਕਰਕੇ ਇਲੈਕਟ੍ਰੋਨਿਕ ਮੀਡੀਆ ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਮੀਡੀਆ ਤੋਂ ਬਿਨਾਂ ਕੋਈ ਵੀ ਚੀਜ਼ ਸਕਸੈਸਫੁਲ ਨਹੀਂ ਹੋ ਸਕਦੀ। ਮੀਡੀਆ ਅੱਗੇ ਇਹੋ ਹੀ ਆਗ੍ਰਹਿ ਕਿ ਯੋਗਾ ਦੀ ਮਹੱਤਤਾ ਨੂੰ ਅਸੀਂ ਤੇ ਪਹੁੰਚਾ ਹੀ ਰਹੇ ਹਾਂ ਲੋਕਾਂ ਦੇ ਘਰਾਂ ਤੱਕ, ਯੋਗਾ ਨੂੰ ਘਰਾਂ ਤੱਕ।